ਜਿਵੇਂ ਕਿ ਤੁਹਾਨੂੰ ਪਤਾ ਹੈ, so high 7 ਸਾਲ ਕੰਪਲੀਟ ਕਰ ਚੁੱਕਿਆ ਤੇ 800 ਮਿਲੀਅਨ ਪਲੱਸ ਇਸ ਤੇ ਓਫੀਸ਼ੀਅਲੀ ਵਿਊਜ਼ ਹੋ ਚੁੱਕੇ ਨੇ। ਬਹੁਤ ਵੱਡਾ ਅੰਕੜਾ ਹੈ ਦੋਸਤੋ, ਤੇ ਕਾਫੀ ਸਾਰੇ ਰਿਕਾਰਡ ਇਸ ਗਾਣੇ ਨੇ ਬਣਾ ਦਿੱਤੇ ਨੇ। ਸਿੱਧੂ ਮੂਸੇਵਾਲੇ ਨੇ ਕਿਹਾ ਸੀ ਵੀ ਟੈਲੈਂਟ ਪਲੇਸ ਤੇ ਡਿਪੈਂਡ ਕਰੇ ਨਾ, ਪਿੰਡ ਬੈਠਾ ਬੈਠਾ ਦੁਨੀਆ ਨੂੰ ਸ਼ੇਕ ਕਰ ਦੂੰ। ਤੁਸੀਂ ਇਸ ਗਾਣੇ ਦੀ ਇੱਕ ਖਾਸੀਅਤ ਜਾਣ ਕੇ ਹੈਰਾਨ ਰਹਿ ਜਾਓਗੇ। ਕੀ ਤੁਸੀਂ ਜਾਣਦੇ ਹੋ ਦੋਸਤੋ, so high ਗਾਣੇ ਦੀ ਵੀਡੀਓ ਸਿਰਫ ਔਰ ਸਿਰਫ $500 ਦੇ ਵਿੱਚ ਬਣੀ ਸੀ। ਸ਼ਾਇਦ ਤੁਹਾਡੇ ਚੋਂ ਕਈ ਲੋਕ ਨਹੀਂ ਜਾਣਦੇ ਹੋਵੋਗੇ, ਬਟ ਜਿਹੜੇ ਕੱਟੜ ਸਿੱਧੂ ਦੇ ਫੈਨ ਨੇ ਉਹ ਜ਼ਰੂਰ ਜਾਣਦੇ ਹੋਣਗੇ ਕਿ $500 ਦੇ ਵਿੱਚ ਸਿੱਧੂ ਮੂਸੇਵਾਲੇ ਨੇ ਇਹ ਵੀਡੀਓ ਬਣਵਾਈ ਸੀ। ਉਸ ਸਮੇਂ ਸਿੱਧੂ ਦੇ ਕੋਲ ਪੈਸੇ ਨਹੀਂ ਹੁੰਦੇ ਸੀ। ਉਸ ਸਮੇਂ ਦੇ ਕੈਨੇਡੀਅਨ $500 ਇੰਡੀਆ ਦੇ 25,000 ਰੁਪਏ ਬਣਦੇ ਸੀ। 25,000 ਦੇ ਵਿੱਚ ਵੀਡੀਓ ਬਣਾ ਕੇ ਕਰੋੜਾਂ ਦਾ ਬਿਜ਼ਨਸ ਕਰ ਗਈ ਇਹ ਵੀਡੀਓ। ਅੱਜ 800 ਮਿਲੀਅਨ ਤਾਂ ਓਫੀਸ਼ੀਅਲੀ ਇਸ ਤੇ ਵਿਊਜ਼ ਨੇ ਅਤੇ ਜਿਹੜੇ ਐਪਲ ਮਿਊਜ਼ਿਕ, ਸਪੋਟੀਫਾਈ ਤੋਂ ਪੈਸੇ ਆਏ, ਇਨਕਮ ਆਈ, ਉਹ ਅਲੱਗ। ਸੋ ਇਹ ਸਿੱਧੂ ਮੂਸੇਵਾਲਾ ਹੀ ਕਰ ਸਕਦਾ ਆ। ਸਿੱਧੂ ਨੇ ਕਿਹਾ ਸੀ ਵੀ ਟੈਲੈਂਟ ਹੋਣਾ ਚਾਹੀਦਾ ਆ, ਬੇਸ਼ੱਕ ਤੁਸੀਂ ਪਿੰਡ ਦੇ ਵਿੱਚ ਵੀਡੀਓ ਬਣਾ ਦਿਓ, ਉਹ ਵੀ ਚੱਲੂਗੀ। ਤੇ ਇਹ ਸਿੱਧੂ ਦੀ ਜ਼ਬਾਨ ਆ ਅਤੇ ਸਿੱਧੂ ਨੇ ਕਰਕੇ ਦਿਖਾਇਆ। ਵੀਡੀਓ ਨੂੰ ਸ਼ੇਅਰ ਕਰਿਓ ਇਸ ਇਨਫੋਰਮੇਸ਼ਨ ਨੂੰ ਹਰ ਇੱਕ ਦੇ ਕੋਲ। ਜਿਨ੍ਹਾਂ ਜਿਨ੍ਹਾਂ ਨੂੰ ਇਹ ਗੱਲ ਪਹਿਲਾਂ ਪਤਾ ਸੀ, ਉਹ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ। ਧੰਨਵਾਦ।